ਸਾਰੀ ਧੁੰਦ ਸੀ ਬਹੁਤ ਆ ਅੱਗੇ। ਮਿਲਦੇ ਆ ਹਰੀਕੇ ਪੱਤਣ।
ਬੰਦੇ ਮਿਲੇ।
ਯਾਤਰਾ ਜੋ ਨਿਰਮਲ ਜੀ ਧੰਨਵਾਦ, ਪਹਿਲੀ ਵਾਰ ਵੀ ਤੁਹਾਡਾ ਪੱਕਾ ਹੀ ਕੰਮ ਆ ਨਾ।
ਲੋਗੜ ਜੀ ਨੇੜੇ ਆ ਜਾਓ, ਜਾਣ ਪਛਾਣ ਦਾ ਸਿਲਸਿਲਾ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ। ਹਰ ਇੱਕ ਬੰਦਾ ਉੱਠ ਕੇ ਸਾਰਿਆਂ ਸਾਹਮਣੇ ਸਨਮੁਖ ਹੋ ਗਿਆ।
ਸਫ਼ਰ ਆਪਦਾ ਹੌਲੀ ਹੌਲੀ ਵਧਾ ਰਹੇ ਆ ਤੇ ਇਸ ਘੁਮੱਕੜ ਮਿਲਣੀ ਤੋਂ ਆਗਾਜ਼ ਕਰਦੇ।
ਦਾ ਪੰਦਰਾਂ ਦਿਨ ਦਾ ਟੂਰ ਪੰਦੀ ਸੀ ਲੈ ਕੇ ਗਿਆ ਤੇ ਨਾਲ ਮੈਂ ਆਪਣੇ ਉੱਥੋਂ ਜਿਹੜੇ
ਬਿਲਕੁਲ ਵਿਜ਼ੀਬਿਲਟੀ ਘਟ ਗਈ ਆ। ਠੀਕ ਵਾ, ਵਧੀਆ, ਤੇਰੇ ਹਾਲ ਤੇਰੇ ਵਾਲਾ ਹੀ ਹੈ।
ਠੀਕ ਹੈ, ਬਹੁਤ ਵਧੀਆ ਜੀ। ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ।
ਵੇ ਮੈਂ ਇਸ਼ਕ ਤੇਰੇ ਚ ਨਸ਼ੇ ਆਈ ਵੇ, ਚੰਨ ਵੱਲ ਵੇਖਣੇ ਦਾ ਪੈਂਦਾ ਨਹੀਂ ਉਹ ਮੋਹ। ਕੁਝ ਨਹੀਂ ਬਜ਼ੁਰਗੋ, ਯਾਰ ਦੋਸਤੋ, ਭੈਣ ਭਰਾਵੋ, ਪੰਜ ਮਿੰਟ ਮੇਰੇ ਵੱਲ ਧਿਆਨ ਦੇ।
ਬਾਈ ਬਣ ਕੇ ਤੁਸੀਂ
ਅਸੀਂ ਮਾਂ ਦੇ ਸੁਰਜਣ ਤਾਂ ਇਹ ਗੀਤ ਚੱਲੇ ਜਿਹੜੇ ਦਾ ਗਾਇਕ ਹਾਂ ਮੈਂ, ਜਿਹੜੇ ਦੂਜੇ ਊਠ
ਨੀ ਮੇਰਾ ਕੁੱਕੂ ਰਾਣਾ ਨੀ ਤੈਨੂੰ ਫੜਨ ਮਰਾਸੀ ਨੀ ਮਨ ਚੁੱਕ ਲੈ ਨਾਨੀ ਵੇ।
ਨਿਸ਼ਾਨੇਬਾਜ਼ੀ ਹੈ ਤੇਰੇ ਚ ਹੈ ਇਹ ਤਮ।
ਰਾਜੇ ਨੇ ਉੱਤੇ ਇੱਕ ਟਿਕਟ ਲਾਈ ਸੀ ਵੀ ਸੌ ਰੁਪਏ ਦੀ ਤੁਸੀਂ ਟਿਕਟ ਲੱਗਿਆ ਵੀ ਇਹ ਤਾਂ ਬੜੀ ਵਧੀਆ ਜੀ ਆਫਰ ਹੈ ਵੀ ਸੌ ਰੁਪਏ ਦੇ ਵਿੱਚ ਆਪਾਂ ਨੂੰ ਲੱਖ ਬੰਦੇ ਨੇ ਸੌ ਰੁਪਏ ਦਿੱਤਾ, ਬਟ ਸ਼ੇਅਰ ਟਸ ਤੋਂ ਮਸ ਨਹੀਂ ਹੋ ਰਿਹਾ।
ਜਿਹੜਾ ਪੁਰਾਣਾ ਪੁਲ ਸੀ ਜਿੱਥੇ ਪਾਣੀ, ਤੇ ਦੂਜਾ ਪੁਆਇੰਟ ਉਸ ਪੁਲ ਨੂੰ ਪਾਰ।
ਟਾਈਮ ਸਾਢੇ ਸੱਤ ਹੋ ਗਏ ਆ। ਦਰਿਆ ਆ ਨੋਜ਼ ਪੁਆਇੰਟ, ਜਿੱਥੇ ਸਾਡਾ ਪਹਿਲਾ ਪੁਆਇੰਟ ਹੈ ਇਹ। ਇਹ ਉਹ ਜਗ੍ਹਾ ਪੰਜਾਬ 'ਚ ਜਿੱਥੇ ਕਿ ਸ਼ਾਇਦ ਸਾਨੂੰ ਅੱਜ ਘੱਟ ਦਿਖਣ। ਆਪਾਂ ਚੱਲੇ ਸੀਗੇ ਇਹ ਕੋਰਨਰ ਉੱਪਰਲਾ ਪਾਸਾ ਸਾਰਾ, ਹਾਂ ਉੱਪਰ ਜਾ ਕੇ ਬੱਲੇ
ਜਾਣਾ ਜ਼ਰੂਰੀ ਹੈ।
ਭਾਈ ਗੁਰਸ਼ ਮੰਨਾ ਸਿੰਘ ਨੂੰ ਤੁਸੀਂ ਜਾਣਦੇ ਹੋਣੇ ਕਿ ਅਸੀਂ ਪਲਸ ਮੰਚ ਦੇ ਰਹੇ ਹਾਂ, ਨਾਟਕ ਖੇਡਦੇ ਰਹੇ ਹੈਗੇ।
ਲੈਵਲ ਤੇ ਤੇ ਮੈਂ ਤੁਹਾਨੂੰ ਦਿਖਾਲਦਾ ਸਾਰਾ ਸਾਰਾ ਵਰਲਡ ਸੈਂਚੁਰੀ ਜਿਹੜੀ ਹੈ Wetland ਹੈ, ਤਾਂ ਆਪਾਂ ਜ਼ਰੂਰ ਦੇਖ ਕਰਾਂਗੇ। ਹੂੰ
ਨਹੀਂ ਸੋਲਿਡ।
ਹਾਂਜੀ, ਨਾਲ ਆਏ ਅਸੀਂ ਤੇ ਸਾਡਾ ਇਹ ਦੂਜਾ ਪੁਆਇੰਟ ਆ। ਚੱਲ ਕੇ ਆਏ ਇੱਥੇ ਨਾ ਕੋਈ ਵਰ ਨਾ ਸ਼ਰਾਬ ਨਾ ਮੁੰਡਾ ਨਾ ਕੁੜੀ ਨਾ। ਸਾਢੇ ਦਸ ਦੇ ਕਰੀਬ ਵਾਪਸ ਆ। ਲੰਬੀ ਹੋ ਗਈ, ਲਗਭਗ ਦਸ ਗਿਆਰਾਂ ਕਿਲੋਮੀਟਰ ਦੀ ਹੋ ਗਈ। ਵਾਲੇ ਕੈਂਪਿੰਗ ਕੀਤੀ ਜਿਨ੍ਹਾਂ ਨੇ।
ਸ਼ੁਭ ਸਵੇਰ ਸਾਥੀਓ, ਇਸ ਟਾਈਮ ਖੜਾ ਆ ਨਕੋਦਰ ਦੇ ਕੋਲ। ਅਸੀਂ ਜਾ ਰਹੇ ਹਾਂ ਹਰੀਕੇ ਪੱਤਣ, ਜਿਹੜੀ ਸਾਡੀ ਛੇਵੀਂ ਘੁਮੱਕੜ ਮਿਲਣੀ ਆ। ਬਾਰਾਂ ਵਜੇ ਆ ਤੇ ਚਾਹ ਪਾਣੀ ਪੀਣ ਲਈ ਖੜੇ ਰੁਕੇ ਆ। ਧੁੰਦ ਬਹੁਤ ਮਿਲੀ ਰਸਤੇ 'ਚ, ਸਾਰੀ ਧੁੰਦ ਸੀ, ਬਹੁਤ ਆਰਾਮ ਨਾਲ ਹੌਲੀ ਆਉਣਾ ਪਿਆ ਸਾਨੂੰ। ਬਾਰਾਂ ਵਜੇ ਪਹੁੰਚਣਾ ਸੀ ਅਸੀਂ ਹਰੀਕੇ ਪੱਤਣ, ਪਰ ਹਜੇ ਲੇਟ ਹੋ ਗਏ ਹਾਂ, ਮਤਲਬ ਘੰਟਾ ਹੋਰ ਲੱਗ ਜਾਣਾ ਹਜੇ। ਨਕੋਦਰ ਤੋਂ ਵੀ ਮੇਰੇ ਖਿਆਲ ਨਾਲ ਸੱਠ ਕਿਲੋਮੀਟਰ ਪਿਆ ਹਜੇ ਅੱਗੇ। ਮਿਲਦੇ ਹਾਂ ਹਰੀਕੇ ਪੱਤਣ।
ਯਾਤਰਾ ਕੀਤੀ ਸੀਗੀ, ਅਸੀਂ ਉਦੋਂ ਨਾਰਥ ਈਸਟ ਗਏ ਹੋਏ ਸੀ, ਮੈਂ ਤੇ ਹਰਚਰਨ।
ਡੇਢ ਵਜੇ ਦੇ ਕਰੀਬ ਅਸੀਂ ਘੁਮੱਕੜ ਮੇਲੇ ਤੇ ਪਹੁੰਚ ਗਏ ਹਾਂ।
ਤਾਂ ਉਹਨਾਂ ਨੇ ਵੀ ਉਸ ਦਰਮਿਆਨ ਹੀ ਉਹ ਜਿਹੜਾ ਦੱਖਣ ਸਾਈਡ ਤੋਂ ਜਿਹੜਾ ਗੇੜਾ ਕੱਢ ਕੇ ਉੱਧਰ ਪਹੁੰਚੇ ਸੀ, ਉਹਨਾਂ ਦਾ ਵੀ ਇੱਕ ਵਿਸ਼ਵ ਰਿਕਾਰਡ ਬਣਿਆ ਤੇ ਉਹਦੇ ਤੇ ਉਹਨਾਂ ਦੀ ਇੱਕ ਬੁੱਕ ਵੀ ਹੈ ਜਿਹੜੀ ਆਪਾਂ ਇੱਥੇ ਆਪਾਂ ਰਿਲੀਜ਼ ਕਰਨੀ ਆ।
ਸਭ ਤੋਂ ਪਹਿਲਾਂ ਰਜਿਸਟ੍ਰੇਸ਼ਨ ਦਾ ਕੰਮ ਆ, ਸਾਥੀ ਕਰ ਰਹੇ ਆ ਤੇ ਸਾਡੇ ਨਿਰਮਲ ਹੁਣੀ ਬੈਠੇ ਆ, ਪਿਛਲੇ ਸਾਲ ਵੀ ਇਹਨਾਂ ਕੋਲ ਸੇਵਾ ਸੀ ਸਾਰੀ ਇਹ। ਇਹ ਮੇਰੇ ਸਾਥੀ ਨਾਲ ਨਵਾਂ ਸ਼ਹਿਰ ਤੋਂ ਸਤਨਾਮ ਦੇਸ਼।
ਯਾਤਰਾ ਜੋ ਇੱਕ ਸ਼ਾਇਦ ਵਿਸ਼ਵ ਰਿਕਾਰਡ ਬਣੀ, ਇਸ ਤਰ੍ਹਾਂ ਦਾ ਨਾਮ ਹੈ ਬੁੱਕ ਦਾ।
ਨਿਰਮਲ ਜੀ ਧੰਨਵਾਦ, ਪਹਿਲੀ ਵਾਰ ਵੀ ਤੁਹਾਡਾ ਪੱਕਾ ਹੀ ਕੰਮ ਆ ਨਾ। ਬਹੁਤ ਵਧੀਆ ਜੀ, ਸ਼ੁਕਰੀਆ ਭਰਾ ਤੁਹਾਡਾ।
ਤੇ ਉਹ ਵੀ ਆਪਣੇ ਪਹੁੰਚ ਕੇ, ਰਾਜਾ ਰਾਮ ਰੰਧਾਇਆ ਜੀ, ਉਹ ਵੀ ਪਹੁੰਚਿਆ ਹੋਊਗਾ ਤੇ ਆਪਾਂ ਉਹਨਾਂ ਦੇ ਬਾਰੇ 'ਚ ਵੀ ਗੱਲਬਾਤ ਹੋਊਗੀ।
ਰਜਿਸਟ੍ਰੇਸ਼ਨ ਤੋਂ ਬਾਅਦ ਜਿਹੜਾ ਅਗਲਾ ਪ੍ਰੋਸੈਸ ਆ ਸਾਡਾ, ਉਹ ਹੈਗਾ ਆ ਟੀ-ਸ਼ਰਟ ਘੁਮੱਕੜਨਾਮਾ ਵਾਲੀ ਤੇ ਨਾਲ ਮੈਗਜ਼ੀਨ।
ਉਹਦੇ 'ਚ ਵੀ ਆਪਣੇ ਕੁਝ ਸਾਥੀਆਂ ਨੇ ਤਿਆਰੀ ਕੀਤੀ ਆ, ਦਸ ਪੰਜ ਦਸ ਮਿੰਟ ਦੇ ਵਿੱਚ ਉਹਨਾਂ ਦੀ ਜੀਵਨੀ ਬਾਰੇ ਗੱਲਬਾਤ ਹੋਊ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ।
ਇਹ ਸਾਡੇ ਸਾਥੀ ਸੇਵਾ ਨਿਭਾ ਰਹੇ ਆ ਇੱਧਰ ਆ ਦੇਖੋ।
ਜਿਹੜੇ ਘੁਮੱਕੜਾਂ ਦੇ ਤਜਰਬੇ ਆ ਉਹ ਸਾਂਝੇ ਕੀਤੇ ਜਾਣਗੇ ਤੇ ਜਿਹੜੇ ਵੀ ਨਾਮਵਰ ਘੁਮੱਕੜ ਇੱਥੇ ਆਏ ਆ, ਜਿਨ੍ਹਾਂ ਨੂੰ ਆਪਾਂ ਬੋਲਣ ਦਾ ਸਮਾਂ ਦੇਣਾ, ਹਰਚਰਨ ਜੀ ਨੂੰ ਬੇਨਤੀ ਹੈ ਕਿ ਉਹਨਾਂ ਦੀ ਲਿਸਟ ਦੇ ਦਿਓ।
ਇਹ ਇੱਕ ਮਿੰਟ ਟੀ-ਸ਼ਰਟ ਦਿਖਾ ਲਿਓ ਸਰ। ਉਹ ਮਨੋਜ, ਮਨੋਜ ਟੀ-ਸ਼ਰਟ ਦਿਖਾ ਲਓ ਸਾਰੇ, ਕੱਢੋ ਟੀ-ਸ਼ਰਟ, ਕੱਢੋ ਟੀ-ਸ਼ਰਟ ਦਿਖਾ ਲਓ ਯਾਰ, ਕੱਢੋ।
ਯਾਦਵਿੰਦਰ ਵਿਰਕ ਜੀ, ਨੂਰਗੜ੍ਹ ਜੀ ਨੇੜੇ ਆ ਜਾਓ ਤੇ ਜਾਣ ਪਛਾਣ ਦਾ ਸਿਲਸਿਲਾ ਸ਼ੁਰੂ ਕਰੀਏ।
ਓਕੇ ਆ ਮੇਰੇ ਮੇਰੇ ਵੱਲ ਦੇਖੋ।
ਧੰਨਵਾਦ ਜੀ ਸਾਰਿਆਂ ਦਾ। ਜਾਣ ਪਛਾਣ ਦਾ ਸਿਲਸਿਲਾ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ।
ਚਲੋ ਆ ਬੜੀ ਮੇਰੀ
ਹਰ ਇੱਕ ਬੰਦਾ ਉੱਠ ਕੇ ਸਾਰਿਆਂ ਸਾਹਮਣੇ ਸਨਮੁਖ ਹੋ ਕੇ ਆਪਣੀ ਗੱਲਬਾਤ ਕਹਿ ਦੂਗਾ ਤੇ ਬਹੁਤੀ ਲੰਮੀ ਗੱਲ
ਸਾਈਕਲਿੰਗ ਕਰਦੇ ਕਰਦੇ ਅਬਲੂ ਵੀਰ ਜੀ ਤੇ ਨਿਰਮਲ ਬਾਈ ਜੀ ਨੂੰ ਦੇਖਿਆ ਤੇ ਟੂਰਿੰਗ ਸ਼ੁਰੂ ਕੀਤੀ ਤੇ ਥੋੜਾ ਮੋਟਾ ਰਨਿੰਗ ਕਰ ਲੈਂਦੇ ਆ ਤੇ ਹਰਜਿੰਦਰ ਬਾਈ ਨੂੰ ਦੇਖ ਕੇ ਫਿਰ ਹੌਲੀ ਹੌਲੀ ਅਸੀਂ ਟਰੈਕਿੰਗ ਸ਼ੁਰੂ ਕੀਤੀ। ਇਸ ਤਰ੍ਹਾਂ ਅਸੀਂ ਸਫ਼ਰ ਆਪਦਾ ਹੌਲੀ ਹੌਲੀ ਵਧਾ ਰਹੇ ਹਾਂ ਤੇ ਇਸ ਘੁਮੱਕੜ ਮਿਲਣੀ ਤੋਂ ਆਸ ਕਰਦੇ ਬਹੁਤ ਕੁਝ ਸਿੱਖ ਕੇ ਜਾਵਾਂਗੇ ਤੇ ਅਗਲੀ ਵਾਰ ਆਪਦੇ ਬਹੁਤ ਸਾਰੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੇ। ਧੰਨਵਾਦ।
ਇਹਨਾਂ ਦਾ ਤਾਂ ਕੋਈ ਗੱਲ ਨਹੀਂ, ਤੁਸੀਂ ਪਿੱਛੇ ਇਹਨਾਂ ਨੂੰ ਆਪਾਂ ਬੁਲਾ ਹੀ ਦੇਣਾ ਹੈਗਾ, ਸਾਰੇ ਜਾਣਦੇ ਹੀ ਆ।
ਉਹਦੇ ਵਿੱਚ ਪੂਰਾ ਇਟਲੀ ਦਾ ਟੂਰ ਲਾ ਕੇ ਆਉਣਾ, ਤੇ ਮੈਂ ਇਟਲੀ ਦਾ ਪੰਦਰਾਂ ਦਿਨ ਦਾ ਟੂਰ ਪੰਦਰਾਂ ਦਿਨਾਂ ਵਿੱਚ ਲਾਇਆ ਹੈ। ਆਪਣਾ ਸਲੀਪਿੰਗ ਬੈਗ ਲੈ ਕੇ ਗਿਆ, ਆਪਣਾ ਸਲੀਪਿੰਗ ਬੈਗ ਹੀ ਲੈ ਕੇ ਗਿਆ, ਉਦੋਂ ਟੈਂਟ ਨਹੀਂ ਸੀ ਲੈ ਕੇ ਗਿਆ। ਤੇ ਨਾਲ ਮੈਂ ਆਪਣੇ ਉੱਥੋਂ ਜਿਹੜੇ ਹੁੰਦੇ ਟੀਨ, ਟੀਨ ਵਿੱਚ ਪਾਈਆਂ ਮੱਛੀਆਂ ਛੋਟੀਆਂ ਜਿਹੀਆਂ ਹੁੰਦੀਆਂ ਜਾਂ ਹੋਰ ਕੋਈ ਹੁੰਦਾ ਟੀਨ ਵਾਲੇ, ਉਹ ਭਰ ਲਏ, ਦਸ ਕੁ ਕਿਲੋ ਉਹ ਭਰ ਲਏ ਤੇ ਟ੍ਰੇਨ ਵਿੱਚ ਚਲੇ ਗਏ। ਟ੍ਰੇਨ ਦੀ ਟਿਕਟ ਅਲੱਗ। ਉੱਥੇ ਜਾ ਕੇ ਮੈਂ ਰੇਲਵੇ ਸਟੇਸ਼ਨ।
ਸ਼ਾਮ ਦੇ ਸੱਤ ਵੱਜ ਚੁੱਕੇ ਆ ਤੇ ਅਸੀਂ ਇਸ ਟਾਈਮ ਆ ਹਰੀਕੇ ਪੱਤਣ ਦੇ ਬਾਜ਼ਾਰ ਵਿੱਚ। ਅਸੀਂ ਨਹਿਰੂ, ਜਿਹੜੀ ਨਹਿਰੂ ਕਲੋਨੀ ਆ ਨਾ, ਇਹ ਕੀ ਕਹਾਂਗੇ ਆਪਾਂ, ਨਹਿਰੀ ਵਿਭਾਗ ਦੀ ਕਲੋਨੀ, ਉਹਦੇ ਵਿੱਚ ਰਿਹਾਇਸ਼ ਕੀਤੀ ਹੈ, ਜਿੱਥੇ ਆਪਾਂ ਤੁਹਾਨੂੰ ਦਿਖਾ ਲਿਆ ਸੀ ਫੰਕਸ਼ਨ। ਤੇ ਬਾਜ਼ਾਰ ਥੋੜ੍ਹਾ ਘੁੰਮਿਆ, ਬਹੁਤ ਜਿੱਦਾਂ ਪੰਜਾਬ ਦਾ ਆਮ ਬਾਜ਼ਾਰ ਹੁੰਦਾ ਉੱਦਾਂ ਦਾ ਹੀ ਆ, ਪਰ ਸ਼ਾਮ ਦਾ ਟਾਈਮ ਆ, ਧੁੰਦ ਪੈ ਗਈ ਆ, ਆ ਦੇਖੋ, ਔਰ ਬਿਲਕੁਲ ਵਿਜ਼ੀਬਿਲਟੀ ਘਟ ਗਈ ਆ।
ਬਾਕੀ ਰਾਤ ਨੂੰ ਹਜੇ ਬੋਨਫਾਇਰ ਕਰਦੇ ਆ, ਉਹ ਵੀ ਦੇਖਾਂਗੇ। ਸਲਾਮ, ਕਿੱਦਾਂ, ਠੀਕ ਵਾ? ਮੈਂ ਕਵੇ ਨਾ ਕੋਈ
ਇਹ ਚੌਲ ਤੇ ਦਹੀਂ ਜਦੋਂ ਘਟਣ ਲੱਗਾ ਦੱਸ ਦਿਓ। ਬਾਈ ਜੀ, ਮਾੜਾ ਜਿਹਾ ਸਾਈਡ ਤੇ ਦਿਓ, ਛਿੱਟਾ ਪੈਣ, ਛਿੱਟਾ ਪੈਣ ਦਿਓ।
ਹਾਂਜੀ ਮਹਾਰਾਜ, ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਜੀ।
ਜੀ ਸਰ, ਕਿੱਦਾਂ, ਵਧੀਆ? ਤੇਰਾ ਹੀ ਹਾਲ ਤੇਰੇ ਵਾਲਾ ਹੀ ਹੈ।
ਹਾਂ ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ। ਦਿਖ ਰਹੀ ਹੈ ਵੀਡੀਓ ਤੇ ਕੁਆਲਿਟੀ ਵਧੀਆ ਆ ਰਹੀ ਹੈ।
ਵਧੀਆ ਰਹੀ ਨਾ? ਠੀਕ ਹੈ।
ਮੁਖ ਉੱਤੇ ਟਹਿਕਦੀਆਂ ਲਾਲੀਆਂ ਵੇ, ਮੈਂ ਇਸ਼ਕ ਤੇਰੇ ਚ ਨਸ਼ਿਆਈ ਵੇ। ਭੇਜਿਆ ਰੁਮਾਲ ਇੱਕ ਰੇਸ਼ਮੀ ਉੱਤੇ ਫੁੱਲਾਂ ਵਾਲੀ ਕਰਕੇ ਕਢਾਈ ਵੇ। ਹੋ ਮਿੰਨੀ ਮਿੰਨੀ ਹੁੰਦੀ ਜਦੋਂ ਤਾਰਿਆਂ ਦੀ ਲੋ ਵੇ, ਚੰਨ ਵੱਲ ਵੇਖਣੇ ਦਾ ਪੈਂਦਾ ਨਹੀਂ ਉਹ ਮੋਹ ਵੇ। ਤੂੰ ਹੀ ਮੇਰਾ ਚੰਨ, ਤੂੰ ਹੀ ਦਰਦੀ, ਰਾਹ ਤੇਰੀਆਂ ਚ ਨਜ਼ਰ ਵਿਛਾਈ ਵੇ। ਭੇਜਿਆ ਰੁਮਾਲ ਇੱਕ ਰੇਸ਼ਮੀ ਉੱਤੇ ਫੁੱਲਾਂ ਵਾਲੀ ਕਰਕੇ ਕਢਾਈ ਵੇ। ਹੋ ਮਿੰਨੀ ਮਿੰਨੀ ਪੈਂਦੀ ਜਦੋਂ ਵੀ ਸਹਿਮਾ ਬਾਦਸ਼ਾਹ, ਸਜ਼ਾਵਾਂ ਆ ਜਾਂਦੀਆਂ ਨੇ ਲੋਕਾਂ ਨੂੰ ਵੀ ਇਹਨਾਂ ਨੂੰ ਮਾਰ ਦੋ। ਕਿ बागियों का सर कलम करके भी सहमा बादशाह, जिंदा इस मिट्टी में सरफरोशियों का क्या करें। Thank you ji, thank you. ਅੱਛਾ, ਕਹਿੰਦੇ ਸੁਰਮਾ ਵੇਚਦਾ ਜਾਂਦਾ ਜਾਂਦਾ ਕਿ ਲਓ ਜੀ ਪੂਜਨੀਕ ਬਜ਼ੁਰਗੋ, ਯਾਰੋ ਦੋਸਤੋ, ਭੈਣੋ ਭਰਾਵੋ, ਪੰਜ ਮਿੰਟ ਮੇਰੇ ਵੱਲ ਧਿਆਨ ਦੇਣਾ। ਸਿਆਣੇ ਕਹਿੰਦੇ ਸੁਣੋ ਸਭ ਦੀ ਗੱਲ ਕਰੋ, ਮਨ ਦੀ ਗੱਲ ਚੰਗੀ ਲੱਗੇ ਦਿਮਾਗ 'ਚ ਰੱਖ ਲਿਓ, ਨਹੀਂ ਤਾਂ ਇੱਕ ਪਾਸੇ ਸੁਣ ਕੇ ਦੂਜੇ ਪਾਸੇ ਕੱਢ ਦਿਓ। ਲਓ ਜੀ, ਮੇਰੇ ਉਸਤਾਦ ਨੇ ਬਾਰਾਂ ਦੇ ਬਾਰਾਂ ਛੱਤੀ ਸਾਲ ਜੰਗਲਾਂ 'ਚ ਭੁੱਖੇ ਰਹਿ ਕੇ ਇੱਕ ਇੱਕ ਡੰਗ ਦਾ ਤਿੰਨ ਤਿੰਨ ਕਿਲੋ ਰਾਸ਼ਨ ਖਾ ਕੇ ਸੁਰਮਾ ਤਿਆਰ ਕੀਤਾ। ਸੁਰਮੇ 'ਚ ਕਿਹੜੀ ਕਿਹੜੀਆਂ ਕਰਾਮਾਤਾਂ? ਗਲਾਸ 'ਚ ਪੈਗ ਨਜ਼ਰ ਆਉਂਦਾ, ਗਲਾਸ ਨਜ਼ਰ ਨਹੀਂ ਆਉਂਦਾ, ਥਾਲੀ 'ਚ ਵੀ ਰੋਟੀ ਨਜ਼ਰ ਆਉਂਦੀ ਹੈ, ਥਾਲੀ ਨਜ਼ਰ ਨਹੀਂ ਆਉਂਦੀ। ਲਓ ਜੀ, ਕਿਸੇ ਮੇਰੇ ਵੀਰ ਦੇ ਦਰਦ, ਚੰਬਲ ਢਾਈ ਦਰਦ, ਢੂਈ ਦਰਦ, ਮਿਨਾ ਮਿਨਾ ਬੁਖਾਰ ਆ, ਸੌਂ ਕੇ ਨੀਂਦ ਨਹੀਂ ਆਉਂਦੀ, ਖਾ ਕੇ ਭੁੱਖ ਨਹੀਂ ਲੱਗਦੀ, ਪਾਣੀ ਪੀ ਕੇ ਤੇਰੀ ਲੱਗਦੀ, ਘਰ 'ਚ ਕਲੇਸ਼ ਰਹਿੰਦਾ, ਮੱਝ ਪਿੱਛੇ ਕੱਟੀ ਨਹੀਂ ਬਚਦੀ। ਉਹਨਾਂ ਮੇਰੇ ਵੀਰਾਂ ਲਈ ਮੇਰੇ ਉਸਤਾਦ ਨੇ ਬਹੁਤ ਸਾਰੀ ਚੀਜ਼ਾਂ ਮਿਲਾ ਕੇ ਸੁਰਮਾ ਤਿਆਰ ਕੀਤਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਰਗੜ ਕੇ ਕੱਪੜ ਛਾਣ ਕਰਕੇ ਇੱਕ ਸਲਾਈ ਨੱਕ ਕੰਨ ਇੱਕ ਅੱਖ 'ਚ ਪਾ ਕੇ ਮਾਰੋ ਚੰਗਿਆੜ ਗਿੱਟ ਏਦਾਂ ਬਾਹਰ ਚੋਂ ਮੱਖਣੀ ਚੋਆ। ਲਓ ਜੀ, ਕੱਢੋ ਪੈਨ ਕਾਪੀਆਂ, ਲਿਖੋ ਮੇਰਾ ਐਡਰੈਸ। ਨਾਮ ਮੇਰਾ ਢੇਰਵੀਂ ਤਹਿਸੀਲ ਦੇ ਨੇ ਭਾਈ ਨਹੀਂ ਡਾਕਖਾਨਾ ਕੋਈ ਨਹੀਂ, ਕਿਸੇ ਨੇ ਚਿੱਠੀ ਪਾਈ ਸੀ ਆਪਣੇ ਲਈ ਨਹੀਂ। ਧੰਨਵਾਦ ਜੀ।
ਤੇਰੀ ਨੂੰ ਸੱਸ ਬਣਾ ਲਾ, ਹੋ ਵੀ ਮਾਂ ਤੇਰੀ ਨੂੰ ਸੱਸ ਬਣਾ ਲਾ, ਤੈਨੂੰ ਪਿਓ ਤੇਰੇ ਨੂੰ ਸਾਰਾ ਤੇਰੇ ਪਿੰਡ ਵਿੱਚ ਦੀ ਛੱਡ ਕੇ ਤੁਰੂੰਗਾ ਟੌਰਾਂ ਨੀ, ਤੇਰੇ ਪਿੰਡ ਵਿੱਚ ਦੀ ਛੱਡ ਕੇ ਤੁਰੂੰਗਾ ਟੌਰਾਂ ਨੀ, ਤੇਰੇ ਪਿੰਡ ਵਿੱਚ ਦੀ। ਮੋੜੀ ਕੇ ਮੋੜੀ ਕੇ ਏ ਆ ਏ ਆ ਏ ਆ। ਬਾਈ ਬਣ ਕੇ ਤੁਸੀਂ ਆ ਜਾਓ ਨਾਲ ਯਾਰ, ਆ ਜਾਓ ਆ ਜਾਓ। ਐ ਨਹੀਂ ਯਾਰ, ਐ ਆ ਜਾਓ ਆ ਜਾਓ ਯਾਰ। ਕੀੜਾ ਬਹੁਤ ਹੈਗਾ, ਪਤਾ ਕੀ ਹੈਗਾ, ਮੈਂ ਮੱਥ ਕੇ ਇਹ ਆਇਆ ਸੀ, ਮੈਂ ਮੱਥ ਕੇ ਇਹ ਆਇਆ ਸੀ ਯਾਰ, ਬਾਕੀ ਸਾਰਿਆਂ ਨੂੰ ਕੀੜਾ ਕੱਢਣ ਦਾ ਟਾਈਮ ਦੇਵਾਂਗੇ, ਪਰ ਗਲਤ ਗੱਲ ਹੈ ਯਾਰ। ਆਓ ਯਾਰ।
ਉਮਰਾਵਾਂ ਦੀ ਤੇਰੀ ਚਾਲ ਵਿੱਚ ਸਰਦਾਰਾਂ ਦੇ ਤੇਰਾ ਬੈਠਣਾ ਬੈਠਣਾ ਬੈਠਣਾ। ਪਾਤਰ ਸਾਹਿਬ ਦੀ ਰਚਨਾ, ਕਿਉਂਕਿ ਮੈਂ ਉਹਨਾਂ ਦਾ ਗਾਇਕ ਹਾਂ, ਮੈਂ ਅੰਮ੍ਰਿਤਾ ਪ੍ਰੀਤਮ ਜੀ ਤੋਂ ਲੈ ਕੇ ਡਾਕਟਰ ਹਰਭਜਨ ਹੋਰਾਂ ਤੋਂ ਲੈ ਕੇ ਕੁੱਕੂ ਰਾਣਾ ਰੋਂਦਾ ਤੇ ਮਾਂ ਦੇ ਸੁਰਜਣ ਤਾਈਂ ਗੀਤ ਚੱਲੇ, ਜਿਹੜੇ ਮੈਂ ਐਕਚੁਅਲੀ ਜਿਹੜਾ ਮੈਂ ਗਾਇਕ ਹਾਂ, ਮੈਂ ਪਾਤਰ ਸਾਹਿਬ ਹੋਰਾਂ ਦਾ, ਅੰਮ੍ਰਿਤਾ ਪ੍ਰੀਤਮ ਜੀ ਹੋਰਾਂ ਦਾ ਗਾਇਕ ਹਾਂ। ਮੈਂ ਜਿਹੜੇ ਦੂਜੇ ਊਟ ਪਟਾਂਗ ਜਿਹੇ ਗੀਤ ਹੁੰਦੇ ਨੇ, ਨਾ ਮੈਨੂੰ ਇਹ ਚੰਗੇ ਲੱਗੇ ਹੈ ਤੇ ਨਾ ਮੈਂ ਇਹਨਾਂ ਲਈ ਗਾਇਆ ਕਦੇ। ਮੇਰੇ ਨਾਲ ਅਵਤਾਰ ਕਮਾਲ ਜੀ ਹੋਰੀ, ਸਾਡਾ ਜਿਹੜਾ ਬਲਧੀਰ ਮਾਲਾ ਮਿਊਜ਼ੀਕਲ ਜਿਹੜਾ ਹੈਗਾ ਅਫੀਸ਼ੀਅਲ ਗਰੁੱਪ ਹੈ ਸਾਡਾ, ਉਹਦੇ ਵਿੱਚ ਸਾਡੇ ਨਾਲ ਵੀ ਪੂਰਾ ਸਾਥ ਦਿੰਦੇ ਨੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਉਹਨਾਂ ਨੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਾਏ। ਆਓ ਮੈਂ ਸਿਰਫ ਪਾਤਰ ਸਾਹਿਬ ਦਾ ਓ ਸੌਂ ਜਾ ਕਾਕਾ ਤੂੰ, ਤੇਰੇ ਬੋਤੇ ਲੱਗੀ ਤੂੰ, ਕੱਢਣ ਵਾਲੀਆਂ ਮਾਸੀਆਂ ਕਢਾਉਣ ਵਾਲਾ ਤੂੰ, ਨੀ ਮੇਰਾ ਕੁੱਕੂ ਰਾਣਾ ਰੋਂਦਾ, ਕੁੱਕੂ ਰਾਣਾ ਰੋਂਦਾ। ਮੈਨੂੰ ਚੱਕ ਲੈ ਮਾਸੀ ਨੀ, ਤੈਨੂੰ ਖੜਨ ਮਰਾਸੀ ਨੀ, ਮੈਨੂੰ ਚੁੱਕ ਲੈ ਮਾਸੀ ਨੀ, ਤੈਨੂੰ ਖੜਨ ਮਰਾਸੀ ਨੀ, ਜਾਵੇ ਜਾ ਚੁੱਕੇ ਨਾ ਮੇਰੀ ਬਲਾ ਤੇ ਕਰ ਕਰ ਮਸ਼ਕਰੀਆਂ ਰਹਿੰਦਾ ਨੀ ਮੇਰਾ ਕੁੱਕੂ ਰਾਣਾ ਰੋਂਦਾ, ਕੁੱਕੂ ਰਾਣਾ ਰੋਂਦਾ। ਮਨ ਚੁੱਕ ਲੈ ਨਾਨੀ ਬਈ ਮਾਲਿਆ ਮਾਣ ਜਵਾਨੀ ਬਈ, ਉਹ ਮੈਨੂੰ ਚੁੱਕ ਲੈ ਨਾਨੀ ਬਈ ਮਾਲਿਆ ਮਾਣ ਜਵਾਨੀ ਬਈ, ਭੈਣਾਂ ਰਲ ਮਿਲ ਸ਼ਗਨ ਮਨਾ ਤੇ ਦਿੱਤੀ ਬੋਲੀ ਗਿੱਧੇ ਵਿੱਚ ਪਾ ਨੀ ਮੇਰਾ ਕੁੱਕੂ ਰਾਣਾ।
ਦਾ ਨਿਸ਼ਾਨਾ ਬੰਨਦਾ, ਰਾਤ ਦਾ ਹਾਕਮ ਨਿਸ਼ਾਨੇਬਾਜ਼ ਹੈ, ਰਾਤ ਦਾ ਹਾਕਮ ਨਿਸ਼ਾਨੇਬਾਜ਼ ਹੈ। ਇੱਕ ਜਿਸ ਦੀ ਜਾਨ ਹੀ ਨੇਰੇ ਚ ਹੈ, ਇੱਕ ਜਿਸ ਦੀ ਜਾਨ ਹੀ ਨੇਰੇ 'ਚ ਹੈ, ਉਸ ਨੂੰ ਤੁਹਾਡੇ ਜਗਣ ਤੇ ਇਤਰਾਜ਼ ਹੈ, ਉਸ ਨੂੰ ਸਾਡੇ ਜਗਣ ਤੇ ਇਤਰਾਜ਼ ਹੈ। ਧਮਕੀਆਂ ਦੀ ਥਾਂ ਤੇ ਹਿੱਕ ਵਿੱਚ ਗੋਲੀਆਂ, ਇਹ ਧਮਕੀਆਂ ਦੀ ਥਾਂ ਤੇ ਹਿੱਕ ਵਿੱਚ ਗੋਲੀਆਂ, ਇਹ ਵੀ ਇੱਕ ਸਨਮਾਨ ਦਾ ਅੰਦਾਜ਼ ਹੈ।
ਥੋੜ੍ਹੀ ਹਾਸੇ ਠੱਠੇ ਵਾਲੀ ਵੀ ਹੈ, ਥੋੜ੍ਹੀ ਮਜ਼ਾਕ ਵਾਲੀ ਵੀ ਹੈ। ਐਂਡ ਮੈਂ ਇੱਕ welcome ਕਰਨਾ ਚਾਹੁੰਦਾ, ਮੇਰਾ ਇੱਕ ਭਰਾ ਨਜ਼ਰ ਆਇਆ। ਮੇਰੀ ਆਦਤ ਹੈ ਵੀ ਜਿਹੜੇ ਮੈਨੂੰ ਜਾਣਦੇ ਨੇ ਉਹਨਾਂ ਨੂੰ ਜ਼ਰੂਰ ਮਨ ਦਾ ਮਾਨ ਸਤਿਕਾਰ ਦਿੱਤਾ ਜਾਵੇ। ਨਵਲਪ੍ਰੀਤ ਰੰਗੀ ਉਚੇਚੇ ਤੌਰ ਤੇ ਆਏ ਨੇ ਕੈਨੇਡਾ ਤੋਂ। ਰੰਗੀ ਬਾਈ ਮੈਨੂੰ ਹੁਣੇ ਹੁਣੇ ਮਿਲੇ ਸੀ, ਉਹਨਾਂ ਨੂੰ ਵੀ ਜੀ ਆਇਆਂ ਨੂੰ। ਬਲਵਿੰਦਰ ਬੁਲਟ ਸਾਡਾ ਭਰਾ, ਰੰਗਮੰਚ ਦੀ ਦੁਨੀਆ ਦਾ ਬਹੁਤ ਵੱਡਾ ਨਾਂ ਹੈ, ਥੀਏਟਰ ਤੋਂ ਲੈ ਕੇ ਫਿਲਮੀ ਦੁਨੀਆ ਤੱਕ ਬੜਾ ਲੰਬਾ ਸਫ਼ਰ ਤੈਅ ਕੀਤਾ। ਅਸੀਂ ਇਕੱਠਿਆਂ ਵੀ ਇੱਕ ਫਿਲਮ ਕੀਤੀ ਸੀ ਨਾਡੂ ਖਾਨ, ਬੜੇ ਸ਼ਾਨਦਾਰ ਸ਼ਖਸੀਅਤ ਦੇ ਮਾਲਕ ਪਟਿਆਲੇ ਤੋਂ ਉਚੇਚੇ ਤੌਰ ਤੇ ਆਏ ਨੇ। ਜੀ ਆਇਆਂ ਨੂੰ ਸਰ। ਮੈਂ ਜੀ ਆਇਆਂ ਨੂੰ ਇਸ ਕਰਕੇ ਕਰਦਾ ਕਿਉਂਕਿ ਸਾਡਾ ਪੇਕਾ ਪੇਕਾ ਪਿੰਡ ਹੀ ਕਹਿ ਲਓ ਵੀ ਕੁਛ ਜ਼ੀਰੇ ਦੇ ਬੰਦੇ ਇੱਥੇ ਆਰਗੇਨਾਈਜ਼ਰ ਨੇ, ਕੁਛ ਫਿਰੋਜ਼ਪੁਰ ਦੇ ਨੇ, ਸੋ ਉਸ ਬਿਹਾਫ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਕਰਾਂ। ਲਾਸਟ ਗੱਲ, ਇੱਕ ਰਾਜੇ ਦੇ ਦਰਬਾਰ ਦੇ ਵਿੱਚ ਇੱਕ ਸ਼ੇਰ ਸੀ, ਉਹਦੀ ਆਮਦਨ ਦਾ ਬੜਾ ਵੱਡਾ ਜ਼ਰੀਆ ਸੀ, ਉਹ ਟ੍ਰੇਨਡ ਕੀਤਾ ਹੋਇਆ ਸ਼ੇਰ ਸੀ। ਰਾਜੇ ਨੇ ਉੱਤੇ ਇੱਕ ਟਿਕਟ ਲਾਈ ਸੀ ਵੀ ਸੌ ਰੁਪਏ ਦੀ ਤੁਸੀਂ ਟਿਕਟ ਖਰੀਦਣੀ ਹੈ, ਸ਼ੇਰ ਨੂੰ ਤਿੰਨ ਵਾਰੀ ਤੁਸੀਂ ਹਾਂ ਦੇ ਵਿੱਚ ਸਿਰ ਹਿਲਾ ਦੇਵੇ ਤਾਂ ਤੁਸੀਂ ਲੱਖ ਰੁਪਈਆ ਮੇਰੇ ਤੋਂ ਇਨਾਮ ਲੈ ਜਾਣਾ। ਲੋਕਾਂ ਨੂੰ ਲੱਗਿਆ ਵੀ ਇਹ ਤਾਂ ਬੜੀ ਵਧੀਆ ਜਿਹੀ ਆਫਰ ਹੈ ਵੀ ਸੌ ਰੁਪਏ ਦੇ ਵਿੱਚ ਆਪਾਂ ਨੂੰ ਲੱਖ ਰੁਪਈਆ ਮਿਲਦਾ, we have to try. ਉਹਨਾਂ ਨੇ ਟਰਾਈ ਕਰਨਾ ਚਾਹੀਦਾ। ਹਰ ਬੰਦੇ ਨੇ ਸੌ ਰੁਪਈਆ ਦਿੱਤਾ, ਬਟ ਸ਼ੇਰ ਟਸ ਤੋਂ ਮਸ ਨਹੀਂ ਹੋ ਰਿਹਾ। ਰਾਜੇ ਨੂੰ ਇਨਕਮ ਹਾਲੇ ਹੈਲੋ ਜੀ, ਰਾਜੇ ਲਈ ਇਨਕਮ ਦਾ ਸੋਰਸ।
ਉਹ ਸੜਕ ਅਸੀਂ ਖੱਬੇ ਪਾਸੇ ਨੂੰ ਚੁਰਸਤੇ ਤੋਂ ਮੁੜ ਕੇ ਸਿੱਧੇ ਤੁਰੇ ਜਾਣਾ ਹੈ। ਅੱਗੇ ਜੰਗਲ ਦੇ ਵਿੱਚੋਂ ਲੰਘ ਕੇ ਪੁਲ ਆ ਜਾਂਦਾ ਹੈ ਦਰਿਆ ਦਾ, ਜਿਹੜਾ ਪੁਰਾਣਾ ਪੁਲ ਸੀ ਜਿੱਥੇ ਪਾਣੀ ਰੋਕਣ ਵਾਸਤੇ ਫੱਟੇ ਲੱਗੇ ਹੋਏ ਨਾਲ। ਨਵੇਂ ਪੁਲ ਤੇ ਨਹੀਂ, ਉਹ ਭੁਲੇਖਾ ਪੈ ਜਾਂਦਾ ਕਈ ਵਾਰੀ। ਉਹ ਪੁਲ ਤੋਂ ਪਹਿਲਾਂ ਹੀ ਇੱਕ ਪੁਆਇੰਟ ਹੈ ਜਿੱਥੇ ਅਸੀਂ ਵਿਜ਼ਿਟ ਕਰਨਾ, ਤੇ ਦੂਜਾ ਪੁਆਇੰਟ ਉਸ ਪੁਲ ਨੂੰ ਪਾਰ ਕਰਕੇ ਦੂਜੇ ਪਾਸੇ ਆ।
ਹਾਂਜੀ, ਬਿਲਕੁਲ। ਤੇ ਅਸੀਂ ਹੁਣ ਨੇਚਰ ਵਾਕ ਲਈ ਜਾ ਰਹੇ ਸਾਰੇ ਸਾਥੀ। ਟਾਈਮ ਸਾਢੇ ਸੱਤ ਹੋ ਗਏ ਆ। ਧੁੰਦ ਬਹੁਤ ਸੀ, ਇਸ ਕਰਕੇ ਲੇਟ ਹੋਈ ਹੈ, ਨਹੀਂ ਤਾਂ ਆਪਾਂ ਛੇ ਵਜੇ ਨਿਕਲਣਾ ਸੀ। ਆ ਦੇਖੋ ਅਜੇ ਵੀ ਇਸ ਪਾਸੇ ਦਰਿਆ ਆ ਹਰੀਕੇ ਪੱਤਣ ਦਾ, ਤੇ ਮੌਸਮ ਦੇਖੋ। ਇਹ ਨੋਜ਼ ਪੁਆਇੰਟ ਜਿੱਥੇ ਸਾਡਾ ਪਹਿਲਾ ਪੁਆਇੰਟ ਹੈ ਇਹ, ਉਹ ਸਾਡਾ ਪੁਲ ਹਰੀਕੇ ਦਾ, ਉਹਦੇ ਨਾਲ ਹੀ ਗੁਰਦੁਆਰਾ ਸਾਹਿਬ ਇੱਧਰ, ਉਹ ਸਾਹਮਣੇ ਇੰਟਰਪ੍ਰੀਟੇਸ਼ਨ ਸੈਂਟਰ ਹੈ।
ਨੋਜ਼ ਪੁਆਇੰਟ ਵੱਲ ਨੂੰ ਵਧ ਰਹੇ ਹਾਂ ਤੇ ਇਹ ਦੇਖੋ, ਔਰ ਪੰਛੀਆਂ ਦੀਆਂ ਆਵਾਜ਼ਾਂ ਆ ਰਹੀਆਂ, ਜੇ ਤੁਸੀਂ ਧਿਆਨ ਨਾਲ ਸੁਣੋਗੇ। ਸਭ ਤੋਂ ਬੜੀ ਗੱਲ ਹੈ ਕਿ ਉਹ ਇਹ ਉਹ ਜਗ੍ਹਾ ਪੰਜਾਬ 'ਚ ਜਿੱਥੇ ਪ੍ਰਵਾਸੀ ਪੰਛੀ ਆਉਂਦੇ ਇਹਨਾਂ ਦਿਨਾਂ ਵਿੱਚ, ਔਰ ਧੁੰਦ ਕਰਕੇ ਸ਼ਾਇਦ ਸਾਨੂੰ ਅੱਜ ਘੱਟ ਦਿਖਣ, ਕਿਉਂਕਿ ਸਾਨੂੰ ਘੱਟ ਦਿਖਣੇ ਵਿਜ਼ੀਬਿਲਟੀ ਘੱਟ ਹੋਣ ਕਰਕੇ। ਵੈਸੇ ਇਹਨਾਂ ਦਿਨਾਂ 'ਚ ਪੂਰਾ ਫੁੱਲ ਸੀਜ਼ਨ ਹੁੰਦਾ ਇਹਨਾਂ ਦਾ। ਔਰ ਅਸੀਂ ਵਧ ਰਹੇ ਹਾਂ ਨੋਜ਼ ਪੁਆਇੰਟ ਵੱਲ ਨੂੰ। ਗਾ ਜੀ ਆ ਜਾਓ, ਚੱਲੀਏ ਉੱਪਰ ਨੂੰ।
ਮਹਾਰਾਜ, ਸਾਰਾ ਕੁਝ ਤਾਂ ਧੁੰਦ ਨੇ ਲਪੇਟਿਆ ਪਿਆ ਹੈ।
ਲੈ ਲੈ ਕੋਈ ਗੱਲ ਨਹੀਂ ਜੀ, ਫੇਰ ਵੀ ਠੀਕ ਹੈ।
ਆਹਾ।
ਹਾਂ, ਨੋਜ਼ ਪੁਆਇੰਟ ਪਹੁੰਚ ਗਏ ਤੇ ਉਹ ਚੀਜ਼ ਹੈ ਇਹ, ਜਿੱਦਾਂ ਆਪਾਂ ਤਿੱਖੀ ਨੱਕ ਨਹੀਂ ਕਹਿੰਦੇ ਆਪਾਂ, ਮਤਲਬ ਤਿੱਖਾ ਹੁੰਦਾ ਜਾ ਰਿਹਾ। ਇਸ ਟਾਈਮ ਕੋਰਨਰ ਤੇ ਆ ਗਏ ਆਪਾਂ ਜਿੱਥੋਂ ਆਪਾਂ ਚੱਲੇ ਸੀਗੇ। ਇਹ ਕੋਰਨਰ ਉੱਪਰਲਾ ਪਾਸਾ ਸਾਰਾ, ਇੱਥੋਂ ਸਾਰਾ ਹੀ ਇਹ ਦਿਖੂਗਾ ਉਹ ਦਰਿਆ ਸਾਰਾ ਸੰਗਮ ਪਲੱਸ ਪ੍ਰਵਾਸੀ ਪੰਛੀ। ਪਰ ਹੁਣ ਜਿੱਦਾਂ ਤੁਹਾਨੂੰ ਦੱਸਿਆ ਹੀ ਆ, ਤੁਹਾਨੂੰ ਦੇਖੋ। ਵਾਹ ਜੀ ਜਨਾਬ, ਕਿੱਦਾਂ? ਹਾਂ, ਉੱਪਰ ਜਾ ਕੇ ਪਹਿਲਾਂ ਹੀ
ਹਾਂ।
ਰੁਦਰਪੁਰ ਆ। ਔਰ ਇਹਨਾਂ ਇਹਨਾਂ ਦੇ ਫਾਦਰ ਸਾਹਿਬ ਵੀ ਰਾਈਟਰ ਸੀਗੇ। ਹਾਂ, ਦੱਸਿਓ ਆਪਣੇ ਪੈਰ।
ਰਾਹੁਲ, ਉਹਨਾਂ ਨੇ ਰਾਹੁਲ ਸੰਕਰਤਾਇਨ ਤੇ ਓਸ਼ੋ ਨੂੰ ਤੇ ਕ੍ਰਿਸ਼ਨ ਚੰਦਰ ਨੂੰ ਉਹਨਾਂ ਨੇ
ਹਾਂ ਹਾਂ
ਹੂੰ
ਅਨੁਵਾਦ ਕੀਤਾ। ਓਸ਼ੋ ਜਦੋਂ ਜੀਂਦੇ ਸੀ, ਨੱਬਿਆਂ ਦੀ ਗੱਲ ਹੈਗੀ ਇਹ ਨਾ, ਜਿਹਨੂੰ ਕਹਿ ਸਕਦੇ ਨੱਬੇ ਦੇ ਸਮੇਂ ਦੀ ਗੱਲ ਹੋ ਸਕਦੀ ਹੈ ਕਿ ਜਦੋਂ ਓਸ਼ੋ ਨੂੰ ਦਾ ਨਾਮ ਲੈਣਾ ਹੀ ਬਹੁਤ ਖਤਰਨਾਕ ਹੁੰਦਾ ਸੀਗਾ।
ਹੂੰ ਹੂੰ
ਹੂੰ
ਹੂੰ
ਉਸ ਸਮਿਆਂ 'ਚ ਉਹਨਾਂ ਨੇ ਭਾਈ ਗੁਰਸ਼ ਮੰਨਾ ਸਿੰਘ ਨੂੰ ਤੁਸੀਂ ਜਾਣਦੇ ਹੋਣੇ, ਗੁਰਸ਼ਰਨ ਭਾਜੀ ਹੈ ਨਾ, ਘਰ ਆਉਂਦੇ ਰਹੇ ਸਾਡੇ, ਨਾਟਕ ਹੁੰਦੇ ਰਹੇ।
ਹਾਂ ਹਾਂ ਬਿਲਕੁਲ।
ਅਸੀਂ ਸਾਡੇ ਅਮੋਲਕ ਹੋ ਗਏ, ਹੰਸਾ ਸਿੰਘ, ਕਸਤੂਰੀ ਲਾਲ ਨੇ ਵੀ ਸਭ ਸਾਰੇ ਅਸੀਂ ਪਲਸ ਮੰਚ ਦੇ ਰਹੇ ਹਾਂ, ਨਾਟਕ ਖੇਡਦੇ ਰਹੇ ਹੈਗੇ।
ਹਾਂ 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 ਠੀਕ ਹੈ। ਧੁੰਦ ਵਾਲਾ ਨਾ ਚਾਹੀਦਾ।
ਇਸ ਟਾਈਮ ਮੈਂ ਖੜਾ ਟੌਪ ਲੈਵਲ ਤੇ, ਤੇ ਮੈਂ ਤੁਹਾਨੂੰ ਦਿਖਾਲਦਾ ਸਾਰਾ। ਆ ਦੇਖ ਇੱਧਰ, ਤੇ ਨੋਰਮਲ ਦਿਨਾਂ ਵਿੱਚ ਜਦੋਂ ਆਹ ਧੁੰਦ ਨਹੀਂ ਹੋਣੀ ਸੀ ਤਾਂ ਅਸੀਂ ਲਗਭਗ ਇੱਥੋਂ ਚਾਰ ਚਾਰ ਕਿਲੋਮੀਟਰ ਤੱਕ ਦੂਰ ਤੱਕ ਦੇਖ ਸਕਦੇ ਸਾਰਾ ਇਹ ਬਰਡ ਸੈਂਚੁਰੀ ਜਿਹੜੀ ਆ, Wetland ਆ। ਤੇ ਹੁਣ ਅੱਜ ਨਹੀਂ ਦੇਖ ਹੋ ਰਹੀ, ਨੈਕਸਟ ਟਾਈਮ ਜ਼ਰੂਰ ਦਿਖਾ ਲਾਂਗੇ ਤੁਹਾਨੂੰ ਇਹ, ਜਦੋਂ ਵੀ ਆਏ ਅਸੀਂ। ਚੱਲੀਏ ਥੱਲੇ।
ਚਲੋ ਮਾੜੇ ਫੋਟੋ ਥੋੜੀ ਖਿੱਚ ਲਈਏ।
ਫੋਟੋ ਖਿੱਚਣੀ। ਬੋਟਿੰਗ ਆ, ਇਹ ਲੇਟ ਸ਼ੁਰੂ ਹੋਣੀ ਹੈ ਹਜੇ, ਜੇ ਹੋਏ ਟਾਈਮ ਨਾਲ ਰਹੇ ਤਾਂ ਆਪਾਂ ਜ਼ਰੂਰ ਦੇਖ ਕਰਾਂਗੇ।
ਹੂੰ ਈਸ਼ਰ ਧਾਮ ਨਾਨਕਸਰ ਹਰੀਕੇ, ਜਿੱਦਾਂ ਹੀ ਕਦਮ ਰੱਖੇ ਸਾਡੇ ਸਿਰ ਮੱਥੇ, ਉਹਨਾਂ ਰਾਹਾਂ ਤੋਂ ਸਦਕੇ ਜਾਈਏ ਜਿਹੜੇ ਰਾਹਾਂ ਤੋਂ ਤੁਸੀਂ ਚੱਲ ਕੇ ਆਏ। ਇੱਥੇ ਨਾ ਕੋਈ ਵਰ ਨਾ ਸਰਾਪ, ਨਾ ਮੁੰਡਾ ਨਾ ਕੁੜੀ, ਨਾ ਬੋਰੀ ਨਾ ਬਿਸਤਰਾ। ਬਸ ਬਾਣੀ ਪੜ੍ਹੋ, ਬਾਣੀ ਸੁਣੋ, ਜੋ ਆਵੇ ਸੋ ਰਾਜੀ ਜਾਵੇ। ਹਾਰਦਿਕ ਸਵਾਗਤ। ਹਾਂ, ਇਹ ਸਾਡਾ ਅਗਲਾ ਡੈਸਟੀਨੇਸ਼ਨ ਆ ਈਸ਼ਰ ਧਾਮ ਨਾਨਕਸਰ ਹਰੀਕੇ। ਜਦੋਂ ਅਸੀਂ ਉੱਥੋਂ ਨੋਜ਼ ਪੁਆਇੰਟ ਤੋਂ ਚੱਲੇ ਹਾਂ ਅੱਗੇ ਨੂੰ, ਹੈੱਡ ਬਾਕਸ ਦੇ ਨਾਲ ਨਾਲ ਆਏ ਅਸੀਂ, ਤੇ ਸਾਡਾ ਇਹ ਦੂਜਾ ਪੁਆਇੰਟ ਆ, ਗੁਰਦੁਆਰਾ ਸਾਹਿਬ ਆ ਈਸ਼ਰ ਧਾਮ। ਬਹੁਤ ਸੋਹਣਾ ਮੇਨਟੇਨ ਕੀਤਾ ਹੋਇਆ ਹੈ। ਦੇਖੋ ਪਾਰਕ ਆ, ਦੇਖੋ ਜਿਹੜਾ ਪਾਣੀ ਜਾ ਰਿਹਾ ਹੈ ਇਸ ਇਸ ਜਗ੍ਹਾ ਤੇ ਹੀ ਆ, ਸਰਹੰਦ ਫੀਡਰ ਤੇ ਰਾਜਸਥਾਨ ਫੀਡਰ। ਇਹ ਪਾਣੀ ਇਹਦੇ ਨੂੰ ਲਗਾਤਾਰ ਬਾਰਾਂ ਮਹੀਨੇ ਜਾਂਦਾ ਇੱਥੋਂ ਹਰੀਕੇ ਤੋਂ। ਹਾਂਜੀ,
ਇਹ ਹੁਣ ਕਹਿਣਾ ਘੱਟ ਮੰਨਦਾ।
ਸਾਢੇ ਦਸ ਦੇ ਕਰੀਬ ਵਾਪਸ ਆ ਗਏ ਮੁੜ ਕੇ, ਤੇ ਨੇਚਰ ਵਾਕ ਕਾਫੀ ਲੰਬੀ ਹੋ ਗਈ, ਲਗਭਗ ਦਸ ਗਿਆਰਾਂ ਕਿਲੋਮੀਟਰ ਦੀ ਹੋ ਗਈ। ਹੁਣ ਉਸ ਜਗ੍ਹਾ ਤੇ ਵਾਪਸ ਆ ਗਏ ਜਿੱਥੋਂ ਚੱਲੇ ਸੀ। ਦੇਖੋ ਤੇ ਰਾਤ ਵਾਲੇ ਕੈਂਪਿੰਗ ਕੀਤੀ ਜਿਨ੍ਹਾਂ ਨੇ, ਔਰ ਹੁਣ ਆਪਾਂ ਬਰੰਚ ਕਹਿ ਸਕਦੇ ਹਾਂ, ਬ੍ਰੇਕਫਾਸਟ ਤੇ ਲੰਚ ਇਕੱਠਾ ਕਰਕੇ ਇੱਥੋਂ ਵਿਦਾ ਲੈਣੀ ਆਪਾਂ ਹੁਣ, ਤੇ ਮਿਲਣਾ ਫਿਰ ਆਪਾਂ ਸੱਤਵੀਂ ਘੁਮੱਕੜ ਮਿਲਣੀ ਇੱਥੇ ਵੀ ਅੱਗੇ ਸਿਲੈਕਟ ਕੀਤੀ ਜਾਊਗੀ ਥਾਂ ਉਸ ਜਗ੍ਹਾ ਦੇ ਉੱਤੇ।
ਆ ਵੀ ਲਾਈਟ ਲਾ ਲਈ ਇਧਰੋਂ ਵੀ ਪੌੜੀ ਲਿਆ ਕੇ ਆ ਟੈਂਟ 'ਚ ਲੱਗੀ ਆ ਤਾਰ ਤੇ ਲਾਈਟਾਂ ਇਕੱਠੀਆਂ ਕਰ ਲਈ।
ਮੌਸਮ ਹਜੇ ਵੀ ਉਦਾਂ ਦੀ ਜਦੋਂ ਕੱਲ੍ਹ ਸੀ, ਧੁੰਦ ਵਾਲਾ, ਸੂਰਜ ਦਿਖਦਾ ਹੀ ਨਹੀਂ। ਹਜੇ ਚਾਹ ਲੱਗੀ ਹੋਈ ਆ, ਲੱਗਣਾ ਹਜੇ ਬਰੰਚ।